ਮੁੱਖ ਮੰਤਰੀ ਤੇ ਕਦੀ ਵੀ ਨਹੀਂ ਸੀਰੀਅਸ ਹੋਇਆ। ਵਿਧਾਨ ਸਭਾ ਦੇ ਵਿੱਚ ਸੱਦਿਆ ਮਨਰੇਗਾ ਤੇ, ਤੇ ਗੱਲਾਂ ਉੱਥੇ ਕੀ ਕਰਦਾ ਰਿਹਾ? ਭਾਵੇਂ ਸਿਰਫ ਕਾਂਗਰਸ ਨੂੰ ਗਾਲਾਂ ਕੱਢਦਾ ਰਿਹਾ, ਕਦੀ ਚੁੱਕ ਕੇ ਐਮਐਲਏ ਨੂੰ ਬਾਹਰ ਕੱਢ ਕੇ ਸੁੱਟ ਦੋ, ਕਿਸੇ ਨੂੰ ਅੰਦਰ ਵਾੜ ਲਓ, ਫਿਰ ਕਹਿਣਾ ਮੈਂ ਜਿੰਦਰੇ ਲੈ ਕੇ ਆਇਆ। ਯਾਰ, ਇਹ ਸੀਰੀਅਸ ਮੁੱਖ ਮੰਤਰੀ ਨਹੀਂਗਾ, ਇਹਨੇ ਪੰਜਾਬ ਦਾ ਨਾਸ ਕਰ ਦਿੱਤਾ। ਤੇ ਕਹਿਣਾ ਵਾ ਜਥੇਦਾਰ ਨੂੰ, ਮੈਂ ਜੀ ਉੱਥੇ ਆ ਰਿਹਾ, ਉੱਥੇ ਲਾਈਵ ਚਲਾਇਓ। ਕੀ ਗੱਲ? ਮੁਜਰਮ ਜਦੋਂ ਆਉਂਦਾ, ਉਹਦੇ ਕਹਿਣ ਤੇ ਜੱਜ, ਉਹਦੇ ਕਹਿਣ ਤੇ ਨਹੀਂ ਅਦਾਲਤ ਚੱਲਦੀ, ਉਹ ਜੱਜ ਦੇ ਕਹਿਣ ਤੇ ਚੱਲਦੀ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸੇ ਜੱਜ ਬਣ ਕੇ ਬੈਠੇ ਸੀ। ਤੇ ਜਿਸ ਤਰੀਕੇ ਨਾਲ ਇਹਨੇ ਕਿਹਾ ਕਿ ਮੈਨੂੰ ਮਰਿਆਦਾ ਨਹੀਂ ਪਤਾ, ਤੇ ਇਹੋ ਜਿਹੇ ਮੁੱਖ ਮੰਤਰੀ ਨੂੰ ਪੰਜਾਬ ਦੇ ਵਿੱਚ ਰਹਿਣ ਦਾ ਵੀ ਹੱਕ ਨਹੀਂ। ਕਿ ਕਿੰਨੀਆਂ ਕੁਰਬਾਨੀਆਂ ਦੇ ਨਾਲ ਗੁਰਦੁਆਰੇ ਆਜ਼ਾਦ ਕਰਾਏ ਮਸੰਦਾਂ ਕੋਲੋਂ, ਤੇ ਅੱਜ ਉਹ ਕਹਿਣਾ ਕਿ ਮੈਨੂੰ ਮਰਿਆਦਾ ਯਾਦ ਨਹੀਂ, ਇਹਦਾ ਮਤਲਬ ਕਿ ਮਾਸਟਰ ਸਰਦਾਰ ਮਹਿੰਦਰ ਸਿੰਘ ਹੋਣਾਂ ਇਹਨੂੰ ਕੋਈ ਅਕਲ ਨਹੀਂ ਦਿੱਤੀ ਕਿ ਸਿੱਖੀ ਕੀ ਆ।
ਲੇਕਿਨ ਉਹ ਤੇ ਆਲਰੇਡੀ ਕਹਿੰਦੇ ਜੀ ਕਿ ਕਾਂਗਰਸ ਨੂੰ ਸਿਰਫ ਇੱਕੋ ਹੀ ਨਜ਼ਰ ਆਉਂਦਾ ਕਿ ਮੈਨੂੰ ਭੰਡਣਾ, ਮੇਰੇ ਪਰਿਵਾਰ ਨੂੰ ਭੰਡਣਾ।
ਭੰਡਦਾ ਹੀ ਕੋਈ ਨਹੀਂ ਉਹਨੂੰ, ਕਿਹੜਾ ਭੰਡਦਾ? ਮੇਰੀ ਗੱਲ ਸੁਣੋ, ਮੈਂ ਤੇ ਸਰਦਾਰ ਮਹਿੰਦਰ ਸਿੰਘ ਕਿਹਾ, ਉਹ ਤੇ ਮਹਿੰਦਰ ਮਾਸਟਰ ਕਹਿੰਦਾ, ਤੇ ਉਹਦੇ 'ਚ ਕਿਹੜੀ ਗੱਲ ਹੈ ਫਿਰ? ਉਹਦੀ ਤੇ ਮੇਰੀ ਅਕਲ ਦਾ ਤੇ ਫਰਕ ਕੱਢ ਲਓ ਕਿ ਕੀ ਹੈ। ਤੇ ਇਹਨੇ ਤੇ ਆਪ ਹੀ ਗੱਲ ਕਹਿ ਦਿੱਤੀ ਕਿ ਮੈਨੂੰ ਮਰਿਆਦਾ ਹੀ ਨਹੀਂ ਪਤਾ, ਤੇ ਫਿਰ ਇਹਦੇ ਤੇ ਕੀ ਗੱਲ ਕਰਨੀ ਜ਼ਰੂਰਤ ਹੈ? ਇਹਨੇ ਤੇ ਇਹ ਵੀ ਕਿਹਾ ਸੀ ਮੈਂ ਗੋਲਡੀ ਬਰਾੜ ਵੀ ਫੜ ਲਿਆ, ਮੈਂ ਉਹ ਵੀ ਫੜ ਲਿਆ। ਇਹਨੂੰ ਸਾਰੇ ਇਨਫੋਰਮੇਸ਼ਨ ਗਲਤ ਦਿੰਦੇ ਆ। ਪਤਾ ਨਹੀਂ ਉਦੋਂ ਕਿਹੜੇ ਮੂਡ 'ਚ ਹੁੰਦਾ, ਕਿਹੜੀ ਦੁਨੀਆ 'ਚ ਹੁੰਦਾ, ਜਿਸ ਵੇਲੇ ਇਹਨੂੰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ।
ਜਿਹੜੀ ਐਸਸੀਆਂ ਨੂੰ ਲੈ ਕੇ ਜਾਂ ਚੰਨੀ ਸਾਹਿਬ ਦੇ ਬਿਆਨ ਨੂੰ ਲੈ ਕੇ ਕਿਸ ਤਰ੍ਹਾਂ ਲੱਗਦੇ ਹੋ?
ਇਹ ਕੋਈ ਚੰਨੀ ਸਾਹਿਬ ਦੀ ਕੋਈ ਇਹੋ ਜਿਹੀ ਗੱਲ ਨਹੀਂ ਗੀ। ਜਿਹੜੀ ਬਰਾਦਰੀ ਦੀ ਗੱਲ ਕਰਨੀ, ਮੈਂ ਉਹਨੂੰ ਗਲਤ ਨਹੀਂ ਸਮਝਦਾ।
ਪੰਜਾਬ ਵਿੱਚ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਹੀ ਮਨਰੇਗਾ ਬਚਾਓ ਦੇ ਤਹਿਤ ਸੰਗਰਾਮ ਮੀਟਿੰਗਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਵੀ ਇਹ ਸੰਗਰਾਮ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ, ਜਿਸ ਵਿੱਚ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਜੋ ਕਿ ਕਾਂਗਰਸ ਪਾਰਟੀ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਉਹ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ। ਗੱਲਬਾਤ ਵੀ ਉਹਨਾਂ ਨਾਲ ਜ਼ਰੂਰ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਲਗਾਤਾਰ ਹੀ ਪੰਜਾਬ ਅਤੇ ਹੋਰ ਸੂਬਿਆਂ ਨੂੰ ਜਿਹੜਾ ਹੈ ਜੋ ਨੁਕਸਾਨ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਆ। ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਜਿਹੜੇ ਨੇ ਉਹ ਉਹਨਾਂ ਨਾਲ ਗੱਲਬਾਤ ਜਿਹੜੀ ਹੈ ਅੰਮ੍ਰਿਤਸਰ ਦੇ ਪਹੁੰਚੇ ਹੋਏ ਨੇ। ਲਗਾਤਾਰ ਹੀ ਮਜੀਠਾ ਹਲਕੇ ਦੇ ਵਿੱਚ ਉਹਨਾਂ ਵੱਲੋਂ ਅੱਜ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਮਨਰੇਗਾ ਨੂੰ ਲੈ ਕੇ, ਗੱਲਬਾਤ ਵੀ ਕਰਦੇ ਹਾਂ। ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਉਤਸ਼ਾਹ ਜਿਹੜਾ ਵੇਖਣ ਨੂੰ ਮਿਲਿਆ ਲੋਕਾਂ ਦੇ ਵਿੱਚ ਔਰ ਖਾਸ ਤੌਰ ਮਨਰੇਗਾ ਨੂੰ ਲੈ ਕੇ ਲਗਾਤਾਰ ਹੀ ਤੁਸੀਂ ਆਵਾਜ਼ ਚੁੱਕ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਕੱਥੂ ਨੰਗਲ ਸਾਹਿਬ ਔਰ ਸੱਚਰ ਸਾਹਿਬ ਦੋਨਾਂ ਨੇ ਪਿੰਡ ਕੱਥੂ ਨੰਗਲ 'ਚ ਮੀਟਿੰਗ ਰੱਖੀ ਹੈ, ਚੌਪਾਲ ਰੱਖੀ ਹੈ ਔਰ ਕਾਲੇ ਕਾਨੂੰਨ ਵਾਪਸ ਕਰਵਾਏ ਸੀ। ਇਸੇ ਤਰ੍ਹਾਂ ਮਨਰੇਗਾ ਜਿਹੜਾ ਵਾ, ਉਹਨਾਂ ਨੇ ਜਿਹੜਾ ਇਹਨੂੰ 60-40 ਦੀ ਰੇਸ਼ੋ ਰੱਖੀ ਹੈ, ਇਹ ਅਸੀਂ ਵਾਪਸ ਕਰਾ ਕੇ ਪਹਿਲੇ ਵਾਲਾ ਹੀ ਉਹਨਾਂ ਨੂੰ ਕਹਾਂਗੇ ਕਿ ਇਹਨੂੰ ਨਾਂ ਜਿਹੜਾ ਮਰਜ਼ੀ ਰੱਖ ਲਓ, ਪਰ ਲੋਕਾਂ ਦੇ ਉੱਤੇ ਇਹ ਤਾਂ ਨਾ ਕਹੋ ਕਿ 60-40 ਦੀ ਰੇਸ਼ੋ। ਸਟੇਟ ਦੇ ਕੋਲ 4 ਲੱਖ ਕਰੋੜ ਦੀ ਕਰਜ਼ਾਈ ਆ, ਇਹ ਪੰਜਾਬ ਕਿੱਥੋਂ ਦੇਗਾ? ਹਰਿਆਣਾ ਕਰਜ਼ਾਈ ਹੈ, ਕਿੱਥੋਂ ਦੇਗਾ? ਰਾਜਸਥਾਨ ਕਰਜ਼ਾਈ ਆ, ਕਿੱਥੋਂ ਦੇਣਗੇ? ਇਹ ਸਿਰਫ ਸਕੀਮ ਨੂੰ ਬੰਦ ਕਰਨ ਲਈ ਇਹਨਾਂ ਨੇ ਇਹ ਲਾਗੂ ਕੀਤੀ ਹੈ। ਪਹਿਲਾਂ ਇਹਨਾਂ ਨੇ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਗਰਾਮ ਜਿਹੜਾ ਸੀ ਉਹ ਬੰਦ ਕੀਤਾ, ਹੁਣ ਇਹਨੂੰ ਬੰਦ ਕਰਨਗੇ। ਸੋ ਇਹ ਸਾਡੀ ਜਿਹੜੀ ਜੰਗ ਜਾਰੀ ਰਹੇਗੀ ਔਰ ਜਿੰਨਾ ਚਿਰ ਇਹ ਸਰਕਾਰ ਵਾਪਸ ਨਹੀਂ ਲੈਂਦੀ ਉਹਨੂੰ, ਅਸੀਂ ਇਹਨੂੰ ਭਾਵੇਂ ਸਾਲ ਚੱਲੇ ਜਾਂ 2 ਸਾਲ ਚੱਲੇ, ਹਰ ਸਟੇਟ 'ਚ ਅਸੀਂ ਇਹਨੂੰ ਚਲਾ ਰਹੇ ਹਾਂ। ਔਰ ਇਹਦੇ ਬਾਅਦ ਹੁਣ ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਉਹਦੇ ਬਾਅਦ ਦਿੱਲੀ ਦੀ ਪਾਰਲੀਮੈਂਟ ਦਾ ਘਿਰਾਓ ਕਰਾਂਗੇ, ਪ੍ਰਧਾਨ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ। ਇਹ ਸਾਡੇ ਕਾਂਗਰਸ ਦਾ ਸਾਰਾ ਪ੍ਰੋਗਰਾਮ ਹੈ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਸੀਰੀਅਸ ਨਹੀਂ ਨਜ਼ਰ ਆ ਰਹੇ। ਸੈਸ਼ਨ ਸੱਦਿਆ ਗਿਆ ਲੇਕਿਨ ਕੋਈ ਵੀ ਇਸ ਤਰ੍ਹਾਂ ਦਾ ਵਿਚਾਰ ਨਹੀਂ ਸਾਹਮਣੇ ਆ ਸਕਿਆ।
ਨਹੀਂ, ਵੇਖੋ, ਮੁੱਖ ਮੰਤਰੀ ਤੇ ਕਦੀ ਵੀ ਨਹੀਂ ਸੀਰੀਅਸ ਹੋਇਆ। ਮੁੱਖ ਮੰਤਰੀ ਇਦਾਂ ਦੀਆਂ ਸਪੀਚਾਂ ਕਰਦਾ ਕਿ ਵਿਧਾਨ ਸਭਾ ਦੇ ਵਿੱਚ ਸੱਦਿਆ ਮਨਰੇਗਾ ਤੇ ਵਿਧਾਨ ਸਭਾ ਤੇ ਗੱਲਾਂ ਉੱਥੇ ਕੀ ਕਰਦਾ ਰਿਹਾ? ਭਾਵੇਂ ਸਿਰਫ ਕਾਂਗਰਸ ਨੂੰ ਗਾਲਾਂ ਕੱਢਦਾ ਰਿਹਾ ਕਿ ਜਿਹੜੇ ਕੰਮ ਤੇ ਆਪਾਂ ਆਏ ਹਾਂ ਉਹ ਕੰਮ ਦੀ ਗੱਲ ਕਰੀਏ। ਇਹ ਤਾਂ ਦੂਸਰਾ ਤੇ ਜਿੰਨਾ ਇੱਕ ਦੂਜੇ ਦੇ ਬਰਖਲਾਫ ਬੋਲਣਾ ਉਹ ਤੇ ਬੋਲੀ ਜਾਣਾ, ਕਦੀ ਚੁੱਕ ਕੇ ਐਮਐਲਏ ਨੂੰ ਬਾਹਰ ਕੱਢ ਕੇ ਸੁੱਟ ਦਿਓ, ਕਿਸੇ ਨੂੰ ਅੰਦਰ ਵਾੜ ਲਓ, ਫਿਰ ਕਹਿਣਾ ਮੈਂ ਜਿੰਦਰੇ ਲੈ ਕੇ ਆਇਆ। ਯਾਰ, ਇਹ ਸੀਰੀਅਸ ਮੁੱਖ ਮੰਤਰੀ ਨੀਗਾ, ਇਹਨੇ ਪੰਜਾਬ ਦਾ ਨਾਸ ਕਰ ਦਿੱਤਾ। ਪੰਜਾਬ 'ਚ ਗੈਂਗਸਟਰਿਜ਼ਮ ਕਿੱਦਾਂ ਚੱਲ ਰਿਹਾ, ਕਿੱਦਾਂ ਨਸ਼ਾ ਪੰਜਾਬ 'ਚ ਵਿਕ ਰਿਹਾ, ਕਿੱਦਾਂ ਗੁਰੂ ਸਾਹਿਬ ਲਈ ਇਹ ਬੋਲ ਕੇ ਗਿਆ, ਜੋ ਮਰਜ਼ੀ ਹੋਏ, ਜਿਹੜਾ ਮਰਜ਼ੀ ਜਥੇਦਾਰ, ਜਿੰਨੇ ਮਰਜ਼ੀ ਜਥੇਦਾਰ ਨੂੰ ਨਿਯੁਕਤ ਕੀਤਾ ਹੋਏ, ਪਰ ਜਥੇਦਾਰ ਜਿਸ ਵੇਲੇ ਅਕਾਲ ਤਖਤ ਸਾਹਿਬ ਤੇ ਬੈਠ ਜਾਂਦੇ ਨੇ ਉਹ ਸਾਡੇ ਸਾਹਿਬ ਹੁੰਦੇ ਨੇ, ਜਥੇਦਾਰ ਸਾਹਿਬ ਹੁੰਦੇ ਨੇ, ਸਾਡੇ ਸਿਰ ਦੇ ਸਰਤਾਜ ਹੁੰਦੇ ਨੇ, ਉਹਨਾਂ ਦੇ ਅੱਗੇ ਸਾਡਾ ਸਿਰ ਝੁਕਦਾ। ਤੇ ਕਹਿਣਾ ਵਾ ਜਥੇਦਾਰ ਨੂੰ ਮੈਂ ਜੀ ਉੱਥੇ ਆ ਰਿਹਾ, ਉੱਥੇ ਲਾਈਵ ਚਲਾਇਓ, ਕੀ ਗੱਲ? ਮੁਜਰਮ ਜਦੋਂ ਆਉਂਦਾ ਉਹਦੇ ਕਹਿਣ ਤੇ ਜੱਜ, ਉਹਦੇ ਕਹਿਣ ਤੇ ਨਹੀਂ ਅਦਾਲਤ ਚੱਲਦੀ, ਉਹ ਜੱਜ ਦੇ ਕਹਿਣ ਤੇ ਚੱਲਦੀ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸੇ ਜੱਜ ਬਣ ਕੇ ਬੈਠੇ ਸੀ ਤੇ ਜਿਸ ਤਰੀਕੇ ਨਾਲ ਇਹਨੇ ਕਿਹਾ ਕਿ ਮੈਨੂੰ ਮਰਿਆਦਾ ਨਹੀਂ ਪਤਾ, ਤੇ ਇਹੋ ਜਿਹੇ ਮੁੱਖ ਮੰਤਰੀ ਨੂੰ ਪੰਜਾਬ ਦੇ ਵਿੱਚ ਰਹਿਣ ਦਾ ਵੀ ਹੱਕ ਨਹੀਂ ਕਿ ਕਿੰਨੀਆਂ ਕੁਰਬਾਨੀਆਂ ਦੇ ਨਾਲ ਗੁਰਦੁਆਰੇ ਆਜ਼ਾਦ ਕਰਾਏ ਮਸੰਦਾਂ ਕੋਲੋਂ, ਤੇ ਅੱਜ ਉਹ ਕਹਿਣਾ ਕਿ ਮੈਨੂੰ ਮਰਿਆਦਾ ਯਾਦ ਨਹੀਂ, ਇਹਦਾ ਮਤਲਬ ਕਿ ਮਾਸਟਰ ਸਰਦਾਰ ਮਹਿੰਦਰ ਸਿੰਘ ਹੋਣਾਂ ਇਹਨੂੰ ਕੋਈ ਅਕਲ ਨਹੀਂ ਦਿੱਤੀ ਕਿ ਸਿੱਖੀ ਕੀ ਆ।
ਲੇਕਿਨ ਉਹ ਤੇ ਆਲਰੇਡੀ ਕਹਿੰਦੇ ਜੀ ਕਿ ਕਾਂਗਰਸ ਨੂੰ ਸਿਰਫ ਇੱਕੋ ਹੀ ਨਜ਼ਰ ਆਉਂਦਾ ਕਿ ਮੈਨੂੰ ਭੰਡਣਾ, ਮੇਰੇ ਪਰਿਵਾਰ ਨੂੰ ਭੰਡਣਾ।
ਭੰਡਦਾ ਹੀ ਕੋਈ ਨਹੀਂ ਉਹਨੂੰ, ਕਿਹੜਾ ਭੰਡਦਾ? ਮੇਰੀ ਗੱਲ ਸੁਣੋ, ਮੈਂ ਤੇ ਸਰਦਾਰ ਮਹਿੰਦਰ ਸਿੰਘ ਕਿਹਾ, ਉਹ ਤੇ ਮਹਿੰਦਰ ਮਾਸਟਰ ਕਹਿੰਦਾ, ਤੇ ਉਹਦੇ 'ਚ ਕਿਹੜੀ ਗੱਲ ਹੈ ਫਿਰ? ਉਹਦੀ ਤੇ ਮੇਰੀ ਅਕਲ ਦਾ ਤੇ ਫਰਕ ਕੱਢ ਲਓ ਕਿ ਕੀ ਆ।
ਲੇਕਿਨ ਰੰਧਾਵਾ ਸਾਹਿਬ, ਜਿਸ ਤਰ੍ਹਾਂ ਪਹਿਲਾਂ ਮਾਘੀ ਮੇਲੇ 'ਚ ਕਹਿ ਦਿੱਤਾ ਗਿਆ ਕਿ 170 ਦੇ ਕਰੀਬ ਜਿਹੜੇ ਸਰੂਪ ਮਿਲ ਗਏ ਨੇ, ਉਸ ਤੋਂ ਬਾਅਦ ਯੂ ਟਰਨ ਨਜ਼ਰ ਆ ਰਿਹਾ ਕਿ ਬੇਫਾਲਤੂ ਦੇ ਬਿਆਨ ਸੀ।
ਇਹਦੇ ਤੇ ਜਿਹੜਾ ਸੱਚਾ ਸਿੱਖ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਆਸਥਾ ਹੋ ਜਿਹਦੀ, ਉਹਦੇ ਤੇ ਬਹੁਤ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਜੀ, ਲੇਕਿਨ
ਅਸੀਂ ਸਾਡੇ ਲਈ ਉਹ ਗੁਰੂ ਮਾਨਿਓ ਗ੍ਰੰਥ ਆ ਕਿ ਉਸ ਗ੍ਰੰਥ ਨੂੰ ਅਸੀਂ ਗੁਰੂ ਮੰਨਦੇ ਹਾਂ, ਤੇ ਇਹਨੇ ਤੇ ਆਪ ਹੀ ਗੱਲ ਕਹਿ ਦਿੱਤੀ ਕਿ ਮੈਨੂੰ ਮਰਿਆਦਾ ਹੀ ਨਹੀਂ ਪਤਾ, ਤੇ ਫਿਰ ਇਹਦੇ ਤੇ ਕੀ ਗੱਲ ਕਰਨੀ ਜ਼ਰੂਰਤ ਹੈ?
ਜੀ, ਹੁਣ ਕਿਹਾ ਜਾ ਰਿਹਾ ਕਿ ਸਿੱਟ ਨੇ ਜਿਹੜਾ ਗਲਤ ਇਨਫੋਰਮੇਸ਼ਨ ਦਿੱਤੀ ਸੀਗੀ, ਲੱਗਦਾ ਸਿੱਟ ਗਲਤ ਇਨਫੋਰਮੇਸ਼ਨ।
ਇਹਨੇ ਤੇ ਇਹ ਵੀ ਕਿਹਾ ਸੀ ਮੈਂ ਗੋਲਡੀ ਬਰਾੜ ਵੀ ਫੜ ਲਿਆ, ਮੈਂ ਉਹ ਵੀ ਫੜ ਲਿਆ। ਇਹਨੂੰ ਸਾਰੇ ਇਨਫੋਰਮੇਸ਼ਨ ਗਲਤ ਦਿੰਦੇ ਆ। ਪਤਾ ਨਹੀਂ ਉਦੋਂ ਕਿਹੜੇ ਮੂਡ 'ਚ ਹੁੰਦਾ, ਕਿਹੜੀ ਦੁਨੀਆ 'ਚ ਹੁੰਦਾ ਜਿਸ ਵੇਲੇ ਇਹਨੂੰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ। ਇਹ ਮੁੱਖ ਮੰਤਰੀ ਨੂੰ ਸੀਰੀਅਸ ਹੋਣਾ ਪਏਗਾ।
ਲੇਕਿਨ ਜਿਸ ਤਰ੍ਹਾਂ ਹੁਣ ਤੁਹਾਡੇ ਲਈ ਜਾਂ ਕਾਂਗਰਸ ਪਾਰਟੀ ਲਈ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਦੇ ਚਿਹਰੇ ਬਹੁਤ ਨੇ, ਕਲੇਸ਼ ਬੜਾ ਆ, ਔਰ ਹੁਣ ਨਵਾਂ ਜਿਹੜਾ ਨਵਾਂ ਚਿਹਰਾ, ਨਵੀਂ ਜਿਹੜੀ ਗੱਲ ਛੇੜ ਦਿੱਤੀ ਗਈ ਕਿ ਜਿਹੜੀ ਐਸਸੀਆਂ ਨੂੰ ਲੈ ਕੇ ਜਾਂ ਚੰਨੀ ਸਾਹਿਬ ਦੇ ਬਿਆਨ ਨੂੰ ਲੈ ਕੇ, ਕਿਸ ਤਰ੍ਹਾਂ ਲੱਗਦਾ?
ਇਹ ਕੋਈ ਚੰਨੀ ਸਾਹਿਬ ਦੀ ਕੋਈ ਇਹੋ ਜਿਹੀ ਗੱਲ ਨਹੀਂ ਗੀ। ਇਹੋ ਜਿਹੀ ਕਈ ਵਾਰੀ ਬੰਦੇ ਦੇ ਮੂੰਹ ਚੋਂ ਆਪਣੀ ਬਰਾਦਰੀ ਨਿਕਲਦਾ। ਮੈਂ ਨਹੀਂ ਇੱਥੇ ਕਿਹਾ ਕਿ ਰੰਧਾਵਿਆਂ ਨੇ ਇੱਥੇ MS ਰੰਧਾਵੇ ਨੇ ਕਿਵੇਂ ਪੰਜਾਬ ਦੀ ਨਿਰਮਾਤਾ ਰਹੇ ਨੇ। ਇਹ ਕਰਕੇ ਜਿਹੜੀ ਬਰਾਦਰੀ ਦੀ ਗੱਲ ਕਰਨੀ, ਮੈਂ ਉਹਨੂੰ ਗਲਤ ਨਹੀਂ ਸਮਝਦਾ।
ਰੰਧਾਵਾ ਸਾਹਿਬ, ਤੁਸੀਂ ਇੱਕ ਹੋਰ ਗੱਲ ਬੜੀ ਵੱਡੀ ਇੱਥੇ ਅਨਾਉਂਸਮੈਂਟ ਕੀਤੀ ਕਿ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਜਿਹੜਾ ਸੀਗਾ ਤੁਸੀਂ ਕੀਤਾ ਸੀਗਾ। ਕੀ ਲੱਗਦਾ ਹੈ ਕਿ ਉਸ ਸਮੇਂ ਵਿਰੋਧ ਕਰਨਾ ਜ਼ਰੂਰੀ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ? ਔਰ
ਉਸ ਵੇਲੇ ਬਿਲਕੁਲ, ਜਦੋਂ ਅਸੀਂ ਵਿਰੋਧ ਕੀਤਾ ਸੀ, ਇੱਕ ਸਾਲ ਪਹਿਲਾਂ ਜਿਹੜਾ ਕੀਤਾ ਸੀ, ਉਦੋਂ ਉਤਾਰ ਦੇਣਾ ਚਾਹੀਦਾ ਸੀ। ਬਾਅਦ ਚ ਲੇਟ ਜ਼ਰੂਰ ਹੋਏ ਆ, ਤੇ ਉਹਦੇ 'ਚ ਇੱਕ ਸਾਲ ਪਹਿਲਾਂ ਕੀਤਾ ਹੁੰਦਾ ਤੇ ਪੰਜਾਬ ਦੇ ਹਾਲਾਤ ਕੋਈ ਹੋਰ ਹੋਣੇ।
ਰੰਧਾਵਾ ਸਾਹਿਬ, ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ ਕਿ ਬੇਅਦਬੀ ਦੇ ਦੌਰ ਬਹੁਤ ਵੱਧ ਰਹੇ ਹੈ, ਫਿਰ ਜਲੰਧਰ ਦੇ ਵਿੱਚ ਜਿਸ ਤਰ੍ਹਾਂ ਬੇਅਦਬੀ ਸਾਹਮਣੇ ਆਈ, ਇਹਦਾ ਕਸੂਰਵਾਰ ਕੌਣ ਹੈ, ਕੌਣ ਸਮਝਦਾ ਕਸੂਰਵਾਰ?
ਗੱਲ ਸੁਣੋ, ਇਹਦੇ 'ਚ ਸਾਨੂੰ ਕਾਨੂੰਨ ਬਦਲਣਾ ਪਏਗਾ। ਕੈਪਟਨ ਸਾਹਿਬ ਦੇ ਟਾਈਮ ਤੇ ਅਸੀਂ ਗਵਰਨਮੈਂਟ ਆਫ ਇੰਡੀਆ ਨੂੰ ਲਿਖਿਆ ਕਿ ਇਹਦੀ ਸਜ਼ਾ 10 ਸਾਲ ਕੀਤੀ ਜਾਏ ਤੇ ਇਹਦਾ ਜੁਰਮਾਨਾ ਕੀਤਾ ਜਾਏ। ਉਹਦੇ ਬਾਅਦ ਜਦੋਂ ਮੈਂ ਹੋਮ ਮਿਨਿਸਟਰ ਬਣਿਆ ਸੀ, ਫਿਰ ਚਿੱਠੀ ਲਿਖੀ ਕਿ ਇਹਨੂੰ ਕਾਨੂੰਨ ਨੂੰ ਜਲਦੀ ਲਾਗੂ ਕੀਤਾ ਜਾਏ, ਤੇ ਇਹਨੂੰ 4.25 ਸਾਲ ਹੋ ਗਏ ਇਸ ਸਰਕਾਰ ਨੂੰ, ਇਹਨਾਂ ਕੋਲ ਅਜੇ ਤੱਕ ਚਿੱਠੀ ਵੀ ਨਹੀਂ ਮੇਰੇ ਖਿਆਲ ਲਿਖੀ ਗਈ। ਜਿੰਨੀ ਦੇਰ ਇਹਨਾਂ ਬੇਅਦਬੀਆਂ ਦੇ ਉੱਤੇ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੀ ਆ, ਸਾਰਿਆਂ ਤੋਂ ਇਹਨਾਂ ਨੇ ਬਾਅਦ 'ਚ ਇਹ ਗੱਲ ਜ਼ਰੂਰ ਪੁੱਛੀ ਸੀ ਕੈਪਟਨ ਸਾਹਿਬ ਦੇ ਟਾਈਮ ਤੇ, ਉਹਦੇ ਬਾਅਦ ਮੈਂ ਜਵਾਬ ਦਿੱਤਾ ਸੀ ਆ ਕੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ, ਉਹਦੇ 'ਚ ਲਿਖਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਨੇ ਹਰ ਧਰਮ ਦੇ ਉੱਤੇ, ਸਾਰੇ ਗ੍ਰੰਥ ਜਿਹੜੇ ਨੇ ਉਹਨਾਂ ਦੇ ਉੱਤੇ ਕੋਈ ਬੇਅਦਬੀ ਕਰਦਾ, ਉਹਦੀ ਸਾਰਿਆਂ ਦੀ ਜਿਹੜੀ ਸਜ਼ਾ ਬਰਾਬਰ ਹੋਣੀ ਚਾਹੀਦੀ ਹੈ ਔਰ ਜੁਰਮਾਨਾ ਬੜਾ ਸਖਤ ਹੋਣਾ ਚਾਹੀਦਾ ਔਰ ਕਾਨੂੰਨ ਜਿਹੜਾ ਇਹਨੂੰ ਚੇਂਜ ਕਰਨਾ ਚਾਹੀਦਾ।
ਲੇਕਿਨ ਟਾਵਰ ਤੇ ਬੈਠੇ ਹੋਏ ਸਿੰਘ ਨੂੰ ਕਿੰਨਾ ਸਮਾਂ ਹੋ ਗਿਆ ਜੀ? ਕਿ ਜੇਕਰ ਤੁਹਾਡੀ ਸਰਕਾਰ ਆਂਦੀ ਹੈ, ਕੀ ਲੱਗਦਾ ਜਿਹੜੇ 400 ਫੁੱਟ ਦੇ ਟਾਵਰ ਤੇ ਬੈਠੇ ਭਾਈ ਗੁਰਦੀਪ ਸਿੰਘ ਹੋਣੇ, ਉਹ ਲੱਗਦਾ ਕਿ ਆਪਾਂ ਕਹਿ ਰਹੇ ਨੇ ਕਿ ਕਾਨੂੰਨ ਬਣ ਜਾਣਾ ਚਾਹੀਦਾ। ਹੁਣ ਲਾਸਟ ਟਾਈਮ ਸੀਐਮ ਸਾਹਿਬ ਕਹਿ ਗਏ ਨੇ ਕਿ 6 ਮਹੀਨੇ ਹੋਰ ਸਮਾਂ ਲੱਗੇਗਾ, ਟੀਮ ਬਣਾ ਦਿੱਤੀ ਗਈ, ਲੇਕਿਨ ਕੋਈ ਕੰਮ ਨਹੀਂ ਹੋ ਪਾ ਰਿਹਾ ਕਿਸੇ।
ਗੱਲ ਸੁਣੋ, ਟੀਮਾਂ ਨਾਲ ਥੋੜੀ ਕੰਮ ਬਣਦੇ ਆ, ਉਹ ਤੇ ਮੁੱਖ ਮੰਤਰੀ ਦੀ ਕਲਮ ਨਾਲ ਬਣਦੇ ਆ।
ਬਿਲਕੁਲ ਬਿਲਕੁਲ, ਕਲਮ ਨਾਲ ਜਿਹੜਾ ਹੈ ਉਹ ਜ਼ਰੂਰ ਬਣਦੇ ਨੇ, ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਮਨਰੇਗਾ ਨੂੰ ਲੈ ਕੇ ਜ਼ਰੂਰ ਬਹੁਤ ਵੱਡੀ ਮੀਟਿੰਗ ਜਿਹੜੀ ਸੀਗੀ ਅੱਜ ਕੀਤੀ ਗਈ ਸੀ, ਜਿਸ ਨੂੰ ਲੈ ਕੇ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਜੋ ਕਿ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਨੇ ਕਾਂਗਰਸ ਪਾਰਟੀ ਤੋਂ, ਉਹਨਾਂ ਵੱਲੋਂ ਇਸ ਜਗ੍ਹਾ ਤੇ ਪਹੁੰਚ ਕੇ ਜਿਹੜੀ ਹੈ ਮੀਟਿੰਗ ਜਿਹੜੀ ਹੈ ਕੀਤੀ ਗਈ। ਹਾਲਾਂਕਿ ਜੋ ਸਰਕਾਰ ਦੀਆਂ ਜੋ ਨਾਕਾਮੀਆਂ ਨੇ, ਕੇਂਦਰ ਸਰਕਾਰ ਦੀਆਂ ਨਾਕਾਮੀਆਂ ਨੇ, ਉਹਨਾਂ ਨੂੰ ਲੈ ਕੇ ਜ਼ਰੂਰ ਇਹ ਗੱਲ ਕਹੀ ਗਈ ਹੈ ਕਿ ਇਹ ਨਾਕਾਮੀਆਂ ਜਿਹੜੀਆਂ ਨੇ ਉਹ ਦੂਰ ਹੋਣੀਆਂ ਚਾਹੀਦੀਆਂ ਨੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਜੁਆਇਨਿੰਗ ਜਿਹੜੀਆਂ ਨੇ ਉਹ ਵੀ ਇੱਥੇ ਕਰਵਾਈਆਂ ਗਈਆਂ ਨੇ। ਹਾਲਾਂਕਿ ਕਾਂਗਰਸ ਪਾਰਟੀ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜਦੋਂ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨਾਲ ਕਿਹਾ ਗਿਆ ਸੀਗਾ ਕਿ ਜੇਕਰ ਕੋਈ ਵੀ ਕਿਸੇ ਵੀ ਗ੍ਰੰਥ ਦਾ ਜਿਹੜਾ ਅਪਮਾਨ ਹੁੰਦਾ ਜਾਂ ਬੇਅਦਬੀ ਹੁੰਦੀ ਤਾਂ ਉਸ ਨੂੰ ਲੈ ਕੇ ਜ਼ਰੂਰ ਸਖਤ ਕਾਨੂੰਨ ਜਿਹੜਾ ਹੈ ਉਹ ਬਣਨਾ ਚਾਹੀਦਾ ਹੈ। ਲੇਕਿਨ ਭਗਵੰਤ ਸਿੰਘ ਮਾਨ ਨੂੰ ਲੈ ਕੇ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਸੀਰੀਅਸ ਨਹੀਂ ਹੈ ਮੁੱਖ ਮੰਤਰੀ ਸਾਹਿਬ, ਜੇਕਰ ਸੀਰੀਅਸ ਹੁੰਦੇ ਤਾਂ ਸ਼ਾਇਦ ਪੰਜਾਬ ਦੇ ਹਾਲਾਤ ਕੁਝ ਵਧੀਆ ਹੋ ਸਕਦੇ ਸਨ। ਲੇਕਿਨ ਕਿਤੇ ਨਾ ਕਿਤੇ ਅੱਜ ਜੋ ਮਨਰੇਗਾ ਨੂੰ ਲੈ ਕੇ ਜੋ ਹੈ ਉਹ ਵੱਡੀ ਮੀਟਿੰਗ ਜਿਹੜੀ ਸੀਗੀ ਜ਼ਰੂਰ ਮਜੀਠਾ ਹਲਕੇ ਦੇ ਵਿੱਚ ਕੀਤੀ ਗਈ ਸੀ, ਜਿਸ ਨੂੰ ਲੈ ਕੇ ਅੱਜ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵੱਲੋਂ ਜੋ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਵੀ ਨੇ ਅਤੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੀ ਹੈ ਜ਼ਰੂਰ ਗੱਲਬਾਤ ਜਿਹੜੀ ਹੈ ਉਹ ਕੀਤੀ ਗਈ ਔਰ ਕਿਹਾ ਗਿਆ ਕਿ ਜੇਕਰ ਕਾਨੂੰਨ ਸਖਤ ਬਣਨਗੇ ਤਾਂ ਬੇਅਦਬੀ ਦੇ ਦੌਰ ਵੀ ਜ਼ਰੂਰ ਘਟਣਗੇ। ਹੁਣ ਵੇਖਣਾ ਹੋਵੇਗਾ ਕਿ ਕਿੱਦਾਂ ਦੇ ਦੌਰ ਕਾਨੂੰਨ ਜਿਹੜੇ ਨੇ ਉਹ ਬਣਨਗੇ, ਲੇਕਿਨ ਲਗਾਤਾਰ ਹੀ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਉੱਤੇ ਬਹੁਤ ਸਾਰੇ ਤਿੱਖੇ ਤੰਜ਼ ਜਿਹੜੇ ਨੇ ਉਹ ਕੱਸੇ ਗਏ। ਕੈਮਰਾ ਪਰਸਨ ਸੋਨੂ ਸੋਢੀ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।